Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਨੇ ਨਵੇਂ PNP draw ਵਿੱਚ 166 ਕੈਨੇਡੀਅਨ immigration ਸੱਦੇ ਜਾਰੀ ਕਰ ਦਿੱਤੇ ਨੇ। 2 ਅਕਤੂਬਰ ਦੇ ਡਰਾ ਵਿੱਚ ਆਮ ਅਤੇ ਸ਼੍ਰੇਣੀ ਆਧਾਰਿਤ ਸੱਦੇ ਜਾਰੀ ਕੀਤੇ ਗਏ ਨੇ ਤੇ ਆਮ ਡਰਾ ਵਿੱਚ ਘੱਟੋ ਘੱਟ ਸਕੋਰ 110 ਤੋਂ 128 ਅੰਕ ਤੇ ਸਨ ਤੇ 81 ਸੱਦੇ ਜਾਰੀ ਕੀਤੇ ਗਏ ਸਨ ਤੇ ਉਸੇ ਮਿਤੀ ਨੂੰ ਬ੍ਰਿਟਿਸ਼ ਕੋਲੰਬੀਆ ਵਿੱਚ ਲੇਬਰ ਮਾਰਕੀਟ ਦੀਆਂ ਖਾਸ ਮੰਗਾਂ ਨੂੰ ਸੰਬੋਧਿਤ ਕੀਤਾ ਗਿਆ ਇੱਕ ਨਿਸ਼ਾਨਾ ਡਰਾ ਵੀ ਪੇਸ਼ ਕੀਤਾ ਗਿਆ। ਚਾਈਲਡ ਕੇਅਰ ਸੈਕਟਰ ਵਿੱਚ ਘੱਟੋ ਘੱਟ ਸਕੋਰ 83 ਅੰਕ ਤੇ 35 ਸੱਦੇ ਜਾਰੀ ਕੀਤੇ ਗਏ ਸਨ। ਉਸਾਰੀ ਸ਼੍ਰੇਣੀ ਵਿੱਚ 23 ਸੱਦੇ ਜਾਰੀ ਕੀਤੇ ਜਾਣ ਦੇ ਨਾਲ ਘੱਟੋ ਘੱਟ 89 ਅੰਕਾਂ ਦੀ ਜਿੱਥੇ ਜ਼ਰੂਰਤ ਸੀ। ਹੈਲਥ ਕੇਅਰ ਪੇਸ਼ਾਵਰਾਂ ਨੂੰ 28 ਸੱਦੇ ਜਾਰੀ ਕੀਤੇ ਗਏ ਸਨ ਤੇ 99 ਪੁਆਇੰਟ ਦੇ ਉੱਚ ਘੱਟੋ ਘੱਟ ਸਕੋਰ ਦਾ ਸਾਹਮਣਾ ਕਰਨਾ ਪਿਆ। ਵੈਟਰਨਰੀ ਕੇਅਰ ਸੈਕਟਰ ਵਿੱਚ ਘੱਟੋ ਘੱਟ 80 ਦੇ ਸਕੋਰ ਨੂੰ ਦੇਖਿਆ ਗਿਆ, ਜਿਸ ਵਿੱਚ 5 ਤੋਂ ਘੱਟ ਦੇ ਸੱਦੇ ਜਾਰੀ ਕੀਤੇ ਗਏ ਸਨ। ਇਹ ਸੱਦਾ ਦਿੱਤੇ ਗਏ ਸਨ ਤੇ ਲੋਕਾਂ ਦੀ ਪਹਿਚਾਣ ਜਿੱਥੇ ਰੱਖੀ ਗਈ ਸੀ। ਤੇ ਤਾਜ਼ਾ BC immigration draw ਦੇ ਵਿੱਚ ਖਾਸ ਕਰਕੇ ਜਨਰਲ ਡਰਾ ਦੀ ਗੱਲ ਕੀਤੀ ਜਾਵੇ ਤਾਂ 2/10/2024 ਨੂੰ ਸ਼੍ਰੇਣੀ ਹੁਨਰਮੰਦ ਵਰਕਰ ਨਿਊਨਤਮ ਸਕੋਰ ਜਿਨ੍ਹਾਂ ਦਾ 128 ਸੀ ਤੇ ਹੁਨਰਮੰਦ ਵਰਕਰ EEBC 128 ਸੱਦੇ 128 ਸਕੋਰ ਤੇ ਅੰਤਰਰਾਸ਼ਟਰੀ ਗ੍ਰੈਜੂਏਟ, ਜੋ ਅੰਤਰਰਾਸ਼ਟਰੀ ਗ੍ਰੈਜੂਏਟ EEBC, ਇਹਨਾਂ ਨੂੰ ਵੀ 128 128 ਤੇ ਸੱਦੇ 81 ਜਾਰੀ ਕੀਤੇ ਗਏ ਸਨ ਤੇ ਆਮ ਡਰਾ ਦੇ ਵਿੱਚ ਸਨ। ਤੇ ਐਂਟਰੀ ਲੈਵਲ ਅਤੇ ਅਰਧ ਹੁਨਰਮੰਦ ਇਸ ਵਿੱਚ 110 ਦਾ ਸਕੋਰ ਸੀ। ਤੇ ਟਾਰਗੇਟ ਡਰਾ ਦੀ ਗੱਲ ਕੀਤੀ ਜਾਵੇ ਤਾਂ 2/10/2024 ਨੂੰ ਹੁਨਰਮੰਦ ਵਰਕਰ ਅੰਤਰਰਾਸ਼ਟਰੀ ਗ੍ਰੈਜੂਏਟ ਘੱਟੋ ਘੱਟ ਸਕੋਰ 83, ਸੱਦੇ 35 ਜਾਰੀ ਕੀਤੇ ਗਏ ਸਨ ਤੇ ਬਾਲ ਸੰਭਾਲ ਦਾ ਜੋ ਕੈਟਾਗਰੀ ਸੀ ਤੇ ਇਸ ਦੇ ਨਾਲ ਹੀ 89 ਦਾ ਨਿਊਨਤਮ ਸਕੋਰ ਤੇ 23 ਸੱਦੇ ਉਸਾਰੀ ਵਾਸਤੇ, 99 ਦੇ ਨਿਊਨਤਮ ਸਕੋਰ ਦੇ ਵਿੱਚ 28 ਲੋਕਾਂ ਨੂੰ ਸੱਦੇ ਜਾਰੀ ਕੀਤੇ ਗਏ ਹਨ ਸਿਹਤ ਸੰਭਾਲ ਸੈਕਟਰ ਦੇ ਵਿੱਚ ਤੇ 80 ਦੇ ਸਕੋਰ ਦੇ ਨਾਲ 5 ਸੱਦੇ ਜਾਰੀ ਕੀਤੇ ਗਏ ਸਨ ਵੈਟਰਨਰੀ ਦੇਖਭਾਲ ਦੇ ਲਈ। ਸੋ ਕਿਤੇ ਨਾ ਕਿਤੇ ਇਹ ਡਰਾ ਬਿਲਕੁਲ ਛੋਟਾ ਆਪਾਂ ਕਿਹਾ ਜਾ ਸਕਦਾ, ਪਰ ਬਹੁਤ ਲੰਮੇ ਸਮੇਂ ਤੋਂ ਬਾਅਦ ਇੱਕ ਨਵਾਂ ਡਰਾ ਜੋ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਹੁਣ ਉਹਨਾਂ ਲੋਕਾਂ ਨੂੰ ਵੀ ਬੜੀ ਬੇਸਬਰੀ ਦੇ ਨਾਲ ਉਮੀਦ ਹੈ ਕਿ ਜਿਨ੍ਹਾਂ ਦੇ ਸੱਦੇ ਅਜੇ ਤੱਕ ਉਹਨਾਂ ਤੱਕ ਨਹੀਂ ਪਹੁੰਚੇ ਤੇ ਉਮੀਦ ਕੀਤੀ ਜਾ ਰਹੀ ਕਿ ਜਲਦ ਹੀ ਉਹਨਾਂ ਦੇ ਕੋਲ ਵੀ ਉਹਨਾਂ ਦੇ ਸੱਦੇ ਜਾਰੀ ਹੋ ਜਾਣਗੇ। ਪਰ ਕਿਤੇ ਨਾ ਕਿਤੇ ਕੈਨੇਡਾ ਦੇ ਵਿੱਚ immigration ਦੇ ਮਿਆਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਥੱਲੇ ਜਾ ਚੁੱਕੀ ਹੈ ਇਮੀਗ੍ਰੇਸ਼ਨ ਮਿਆਦ ਤੇ ਲੋਕਾਂ ਦੇ ਵਿੱਚ ਮਾਯੂਸੀ ਵੀ ਦੇਖਣ ਨੂੰ ਮਿਲ ਰਹੀ ਹੈ ਤੇ ਬਹੁਤ ਸਾਰੇ ਅੰਤਰਰਾਸ਼ਟਰੀ ਸਟੂਡੈਂਟ ਵੀ ਆਪਣੇ ਇਹਨਾਂ ਸੱਦਿਆਂ ਦਾ ਇੰਤਜ਼ਾਰ ਕਰਨ ਲੱਗੇ ਹੋਏ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਸੁਣਨ ਵਾਸਤੇ ਤੁਸੀਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।